ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ, ਪ੍ਰਮਾਤਮਾ ਸਾਨੂੰ ਬਲ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਜਿਹਾ ਜ਼ਰੂਰ ਦੱਬ ਦਿਓ, ਜਦੋਂ ਕੋਈ ਵੀ ਵੀਡੀਓ ਆਵੇ ਤਾਂ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਆਉਂਦਾ ਰਹੇ। ਤੇ ਵੀਡੀਓ ਲਾਈਕ ਕਰਨੀ ਨਾ ਭੁੱਲਿਆ ਕਰੋ, ਲਾਈਕ ਕਰ ਦਿਆ ਕਰੋ, ਉਹਦੇ ਨਾਲ ਥੋੜ੍ਹਾ ਜਿਹਾ ਹੌਸਲਾ ਵੱਧਦਾ। ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਆ ਵੀਡੀਓ 'ਚ, ਕੋਈ ਚੀਜ਼ ਦਿਖਾਉਣ ਵਾਲੀ ਰਹਿ ਜਾਂਦੀ ਆ, ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਅੱਜ ਉਧਰਲੀ ਮੋਟਰ ਤੋਂ ਕੰਮ ਨਿਬੜ ਗਿਆ, ਘਰ ਦੀ ਮੋਟਰ ਤੇ ਆ ਗਏ ਇੱਧਰ। ਪਰ ਇਹ ਦੋ ਕਿਆਰਾਂ 'ਚ ਗੇੜਾ ਦਿੱਤਾ ਗਿਆ, ਹੁਣੇ ਹੀ ਆਏ ਨੇ ਦੋ ਕੁ ਘੰਟੇ ਪਹਿਲਾਂ ਹੀ। ਮੈਂ ਕਿਹਾ ਪਹਿਲਾਂ ਰਿਓ ਪਾ ਦਈਏ ਵਿੱਚ ਵਿੱਚ ਆਹ ਨਾ ਕੱਖ ਜੇ ਕੱਢ ਕੇ, ਫਿਰ ਇਹਨਾਂ ਨੇ ਕੱਲ੍ਹ ਨੂੰ ਜਾਣਾ ਜਿੱਥੇ ਮਾਲਕਾਂ ਦੇ ਰਹਿੰਦੇ ਆ ਉੱਥੇ। ਤੀਜਾ ਰਿਓ ਪਾਉਣਾ ਅੱਜ। ਬਸ ਹੈ ਤਾਂ ਕੱਖ ਕਿਤੇ ਕਿਤੇ, ਕੋਈ ਕੋਈ ਟਾਮਾ ਟਾਮਾ ਜਿਹਾ ਕੱਖ ਦੀਂਦਾ। ਪੂਰਾ ਥੈਲਾ ਡਾਲਣਾ ਹੈ। ਇਹ ਅੱਗੇ ਤਾਂ ਆਪਾਂ ਪਾਉਣੇ ਹੁੰਨੇ ਆ ਦੂਜੇ ਰਿਓ ਨਾਲ, ਐਤਕੀ ਪਹਿਲੀ ਵਾਰੀ ਤੀਜੇ ਰਿਓ ਨਾਲ ਪਾਇਆ ਆਪਾਂ ਇਹ। ਮੰਨ ਤਿੰਨ ਕਿੱਲਿਆਂ 'ਚ ਡੇਢ ਥੈਲਾ ਡੀਏਪੀ ਦਾ ਪੈ ਗਿਆ ਤੇ ਇੱਕ ਥੈਲਾ ਸੁਪਰ ਦਾ ਤੇ ਦੋ ਥੈਲੇ ਯੂਰੀਏ ਦੇ। ਆਹ ਚੌਲ ਨੇ, ਆਹ ਚੌਲ ਥੋੜ੍ਹੇ ਜਿਹੇ ਪੀਲਕ ਮਾਰਦੇ ਆ, ਉਹ ਪਰਲੇ ਸਹੀ ਨੇ ਸਾਰੇ। ਇੱਕ ਆਹ ਕਿਆਰਾ ਪੀਲਕ ਮਾਰਦਾ ਬਸ, ਬਾਕੀ ਚੌਲ ਊਂ ਸਹੀ ਆ, ਕੋਈ ਏਡਾ ਉਹ ਨਹੀਂ ਹੈਗਾ। ਤੀਜਾ ਰਿਓ ਅੱਜ ਪਾਉਣ ਲੱਗੇ ਆ, ਇੱਕ ਮਹੀਨਾ ਚਾਰ ਕਿ ਪੰਜ ਦਿਨ ਦੇ ਹੋ ਗਏ ਚੌਲ। ਲੱਗੇ ਹੋਏ ਆ ਬੰਦੇ ਰਿਓ ਪਾਉਣ, ਦੋ ਜਣੇ ਪਾਈ ਜਾਂਦੇ ਆ, ਬੰਦੇ ਤਾਂ ਤਿੰਨ ਨੇ, ਇੱਕ ਜਣਾ ਇੱਥੇ ਚੱਕ ਚੱਕ ਕੇ ਥੈਲਿਆਂ 'ਚ ਪਾ ਕੇ ਫੜਾਈ ਜਾਂਦਾ ਉਹਦੇ। ਸੌਖਾ ਰਹਿੰਦਾ ਵੀ ਨਹੀਂ ਵੀ ਉਹਨਾਂ ਨੂੰ ਆ ਕੇ ਵਿੱਚ ਵਿਚਾਲਿਓਂ ਕਦੇ ਉੱਥੇ ਫਾਂਟ ਰਹੀ, ਕਦੇ ਉੱਥੇ ਫਾਂਟ ਰਹੀ, ਔਖਾ ਹੁੰਦਾ ਫਿਰ। ਮੌਸਮ ਦਾ ਸੋਹਣਾ ਫਰਕ ਪੈ ਗਿਆ, ਹੁਣ ਹਵਾ ਹਵਾ ਚੱਲਦੀ ਰਹਿੰਦੀ ਦੋ ਤਿੰਨ ਦਿਨ ਤੋਂ। ਪਹਿਲਾਂ ਤਾਂ ਆਪਾਂ ਦਿਹਾੜੀਏ ਰੱਖੇ, ਤਿੰਨ ਬੰਦੇ ਰੱਖੇ ਸੀ ਵੀ ਚੌਲਾਂ 'ਚ ਗੇੜਾ ਗੂੜਾ ਦੇਣਗੇ, ਦੋ ਤਿੰਨ ਕੁ ਕਿੱਲਿਆਂ ਦੇ ਬੰਨੇ ਬਣਾਉਣ ਵਾਲੇ ਸੀ, ਬਾਕੀ ਤਾਂ ਸਪਰੇਅ ਕਰੀ ਆ ਸਾਰੇ।
ਉਹ ਪਹਿਲੇ ਦਿਨ ਹੀ ਭੱਜ ਗਏ ਦੋ ਜਾਣੇ, ਹੁਣ ਦੁਬਾਰਾ ਰੱਖੇ ਹੋਏ ਨੇ। ਰੱਖੇ ਫੇਰ ਵੀ ਤਿੰਨ ਹੀ ਸੀ, ਦੋ ਜਾਣੇ ਟਿਕੇ ਹੋਏ ਨੇ। ਅੱਜ ਚੌਥਾ ਕੁ ਦਿਨ ਆ ਕੰਮ ਕਰਦਿਆਂ ਨੂੰ। ਮੈਂ ਕਿਹਾ ਨਾਲੇ ਤਾਂ ਇਹੀ ਰਿਓ ਪਾ ਦੇਣਗੇ, ਤੀਜਾ ਰਿਓ ਰਹਿੰਦਾ, ਤਿੰਨ ਕੁ ਕਿੱਲਿਆਂ ਦਾ ਰਿਓ ਰਹਿ ਗਿਆ, ਬਾਕੀ ਤਾਂ ਆਪਾਂ ਨੇੜੇ ਲਾਤਾ ਸਾਰਾ। ਤੇ ਜਿਹੜੇ ਪਛੇਤੇ ਲਾਏ ਸੀ, ਜਿਵੇਂ ਛੱਬੀ ਸੀ ਮੰਨ ਲਓ, ਛੱਬੀ ਲਾਈ ਹੋਈ ਆਪਣੀ ਦੋ ਕੁ ਕਿੱਲੇ, ਉਹ ਅੱਜ ਪੰਜ ਛੇ ਤਰੀਕ ਹੋ ਗਈ ਮੰਨ ਲਓ, ਅੱਜ ਛੇ ਅਗਸਤ, ਤੇ ਅੱਜ ਤੀਜਾ ਰਿਓ ਪਾਉਣਾ ਉਹਨੂੰ। ਬਾਕੀ ਤਾਂ ਸਾਰੇ ਨਿਬੜ ਚੁੱਕਿਆ ਪਹਿਲਾਂ ਹੀ। ਇੱਕ ਨਾ ਹੋਰ ਬੜਾ ਯਾਰ ਚੱਕਰ ਪਾਇਆ ਨਾ, ਆਪਾਂ ਬਾਸਮਤੀ ਲਾਈ ਸੀ ਘਰ ਜੋਗੀ ਥੋੜੀ ਜੀ, ਉਹਨਾਂ ਮਰਗਾਬੀਆਂ ਜੀਆਂ ਨੇ, ਚਿੱਟੀਆਂ ਜੀਆਂ, ਬੜਾ ਲੇਖਾ ਲਿਆ ਇਹਨਾਂ ਨੇ ਯਾਰ। ਬਹੁਤ ਜਗ੍ਹਾ ਖਾ ਗਈਆਂ ਵਿੱਚੋਂ, ਪੂਰੀ ਪਨੀਰੀ ਉਹ ਖਾ ਜਾਂਦੀਆਂ ਨੇ, ਜਮੇ ਨਹੀਂ ਛੱਡਦੀਆਂ। ਆ ਦੇਖੋ ਕਿਤੇ ਕਿਤੇ ਦੀਂਦਾ ਨਾ ਆ ਵਿੱਚ ਧਲੀਆਂ ਹੀ ਹੈ ਨਹੀਂ। ਮੈਂ ਭਜਾਈਆਂ ਨੇ, ਜਦੋਂ ਵੀ ਆਉਂਦੇ ਆ ਕਿਤੇ ਨਾ ਕਿਤੇ ਬੈਠੀਆਂ ਹੁੰਦੀਆਂ ਨੇ, ਕੋਨਾ ਕੋ ਨਵੇੜ ਹੀ ਜਾਂਦੀਆਂ ਨੇ। ਇੱਧਰ ਛਾਵੇਂ ਛਾਵੇਂ ਵੱਧ ਰਹਿੰਦੀਆਂ ਨੇ, ਜਿਵੇਂ ਹੁਣ ਆਹ ਸਾਈਡਾਂ ਤੇ ਪਾਣੀ ਮਾੜਾ ਮੋਟਾ ਘਟ ਹੀ ਜਾਂਦਾ। ਮੈਂ ਤਾਂ ਹੁਣ ਪੱਕਾ ਹੀ ਪਾ ਕੇ ਛੱਡਿਆ ਥੋੜਾ ਜਿਹਾ, ਦੇਖੋ ਇੰਨਾ ਕੁ ਆਈ ਜਾਂਦਾ ਮਾੜਾ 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 ਮਾੜਾ, ਵੀ ਜਮਾਂ ਹੀ ਨਾ ਘਟਣ ਦਈਏ ਪਾਣੀ। ਹੁਣ ਇਉਂ ਆ ਜੇ ਪਾਣੀ ਘਟ ਜਾਂਦਾ ਫਿਰ ਕਾਟੋਆਂ ਖਾ ਜਾਂਦੀਆਂ ਨੇ ਸਾਈਡ ਤੋਂ, ਇੱਕ ਪਾਸਾ ਨਹੀਂ ਨਾ ਹੈਗਾ। ਇੱਕ ਕੱਲ ਕੋਈ ਨਵਾਂ ਬੰਦਾ ਚੰਦ ਚਾੜ ਗਿਆ, ਆਪਣੀ ਆਹ ਪਲੇਟ ਇਹ ਚੱਕ ਕੇ ਇੱਥੇ ਰੱਖੀ ਹੁੰਦੀ ਆ ਬਈ ਇਹਦੇ ਵਿੱਚ ਥੋੜਾ ਥੋੜਾ ਜਾਈ ਜਾਵੇ। ਇਹ ਸਵਾ ਕੁ ਦੋ ਢਾਈ ਕੁ ਵਿੱਘੇ ਥਾਂ ਹੋਊਗਾ ਮੋਟਰ ਦੇ ਮੁੱਢ ਆ, ਇਹ ਇਹਦੇ ਨਾਲ ਹੀ ਪੂਰਾ ਰਹਿੰਦਾ। ਕਿਉਂ ਮੰਨ ਕੇ ਚੱਲੋ ਬਈ ਦਸਵਾਂ ਹਿੱਸਾ ਜਾਈ ਜਾਂਦਾ ਪਾਣੀ ਮਾੜਾ ਮਾੜਾ। ਇੱਥੇ ਕਈ ਵਾਰੀ ਤਾਂ ਜਵਾਕ ਜਵੂਕ ਆ ਜਾਂਦੇ ਨੇ, ਉਹ ਸਾਹਮਣੇ ਕੋਠੀਆਂ 'ਚ ਰਹਿੰਦੇ ਭਈਆਂ ਦੇ ਜਵਾਕ, ਤੇ ਪਰਸੋਂ ਬੱਕਰੀਆਂ ਵਾਲੇ ਫਿਰਦੇ ਸੀ। ਜਾਂ ਤਾਂ ਉਹਨਾਂ ਨੂੰ ਐ ਹੋ ਗਿਆ ਵੀ ਬਾਈ ਲਾਉਣੀ ਭੁੱਲ ਗਿਆ ਪਲੇਟ, ਉਹਨਾਂ ਨੇ ਪਲੇਟ ਇੱਥੋਂ ਚ ਮੰਨ ਲਓ ਇਹਦੀ ਜਗ੍ਹਾ ਤੇ ਇੱਥੇ ਲਾਤੀ। ਲਾਈਟ ਆਉਣੀ ਸੀ ਸਵੇਰੇ ਪੰਜ ਵਜੇ, ਆਪਾਂ ਛੇ ਕੁ ਵਜੇ ਮੈਂ ਆ ਜਾਂਦਾ ਹੁੰਦਾ ਮੋਟਰ ਤੇ ਨੂੰ। ਕਿਉਂ ਹੁੰਦਾ ਆਪਣੇ ਪਾਣੀ, ਜਿਵੇਂ ਮੇਰਾ ਉਦੋਂ ਨੱਕਾ ਲੱਗਿਆ ਹੋਇਆ ਸੀਗਾ ਉਹ ਪਰਲੇ ਪਾਸੇ ਜਿੱਥੇ ਉਹ ਸਾਹਮਣੇ ਖੰਭੇ ਦਿੰਦੇ ਆ ਦੋ ਇਕੱਠੇ ਸੈਂਟਰ ਸਕਰੀਨ ਦੇ, ਮੈਂ ਕਿਹਾ ਚੱਲ ਉੱਥੇ ਲੱਗ ਹੀ ਜਾਂਦਾ ਪੌਣਾ ਕੁ ਘੰਟਾ ਪਾਣੀ ਪਹੁੰਚਣ ਨੂੰ। ਮੈਂ ਕਿਹਾ ਚੱਲ ਜਾਨੂੰ ਚਲੇ ਜਾਣਾ ਵੀ ਜਾ ਕੇ ਦੇਖ ਲਾਂਗੇ ਪਾਣੀ ਵੱਧ ਘੱਟ ਕਰਨਾ। ਉਹ ਕਿਤੇ ਲਾਈਟ ਆ ਗਈ ਰਾਤ ਨੂੰ ਦੋ ਵਜੇ, ਤੇ ਮੇਰੇ ਆਉਂਦੇ ਨੂੰ ਆ ਵੀ ਸਾਰਾ ਭਰਿਆ ਖੜਾ, ਉਹ ਬੱਟਾਂ ਦੇ ਉੱਪਰ ਦੀ ਹੋ ਕੇ ਪਾਣੀ ਆ ਵੀ ਉਧਰ ਆਪਣਾ ਰਾਹ ਜਿਹੜਾ ਕੰਧ ਦੇ ਨਾਲ ਨਾਲ ਆਉਂਦਾ, ਰਾਹ 'ਚ ਵੀ ਪਾਣੀ ਫਿਰੇ। ਇਹ ਹੁਣ ਇਹ 'ਚ ਉੱਦਾਂ ਦੋ ਕੁ ਘੰਟੇ ਝੱਲਦਾ ਮੋਟਰ ਦੇ ਮੁੱਢ ਕਿਆਰਾ। ਆ ਦੇਖੋ ਇੱਥੋਂ ਵੀ ਖਾ ਗਈਆਂ, ਕਿਤੋਂ ਕਿਤੋਂ ਬਹੁਤ ਜਗ੍ਹਾ ਤੋਂ ਖਾ ਗਈਆਂ ਇਹ ਮਰਗਾਬੀਆਂ ਜੀਆਂ ਨੇ, ਲਾਲ ਜੇ ਖੰਭਾਂ ਵਾਲੀਆਂ ਜਿਹੜੀਆਂ ਟੋਬਿਆਂ 'ਚ ਫਿਰਦੀਆਂ ਹੁੰਦੀਆਂ ਨੇ। ਪੂਰੀ ਪਨੀਰੀ ਸਾਬਤੀ ਹੋਈ ਹੈ ਨਾ, ਗਲ ਦੇ ਵਿੱਚ ਪਾ ਕੇ ਸਾਬਤੀ ਅੰਦਰ ਲੰਘਾ ਜਾਂਦੀਆਂ ਨੇ। ਹੁਣ ਅਸਲ ਮੇ ਸਾਡੇ ਏਰੀਏ 'ਚ ਸਾਰੇ ਕੰਮ ਨਿਬੜਿਆ, ਕਿਸੇ ਕਿਸੇ ਦੇ ਰਹਿੰਦੇ, ਆਪਣਾ ਵੀ ਮੰਨ ਕੇ ਚੱਲੋ ਦਸ ਦਿਨ ਹੀ ਅੜਿਆ ਰਿਹਾ ਕੰਮ ਬਾਸਮਤੀ ਵਾਲਾ। ਲਾਉਣੀ ਸੀ ਖਾਣ ਜੋਗੀ, ਆਹੀ ਅੱਧਾ ਪੌਣਾ ਕੁ ਵਿੱਘਾ ਥਾਂ ਸੀਗਾ ਇਹ, ਬੜਾ ਲੇਖਾ ਲਿਆ ਇਹਨਾਂ ਨੇ। ਮੇਰੇ ਹਿਸਾਬ ਨਾਲ ਚੌਥਾ ਹਿੱਸਾ ਤਾਂ ਖੇਤ ਖਾਲੀ ਇਹਨਾਂ ਨੇ ਕਰ ਹੀ ਦਿੱਤਾ ਮਰਗਾਬੀਆਂ ਹੀ ਨੇ। ਹੁਣ ਜਿੰਨੀ ਕੁ ਬਚ ਗਈ ਮੈਂ ਕਿਹਾ ਇੰਨੀ ਕੁ ਨੂੰ ਨਾ ਹੁਣ ਦੇਖਦੇ ਆ ਕਲੋਰੋ ਕਲੂਰੋ ਪਾ ਦਿੰਦੇ ਆ, ਉਹਨਾਂ ਕੜੱਤਣ ਜੀ ਹੋ ਜੂ ਥੋੜੀ ਜਿਹੀ, ਘੱਟ ਵੜਨਗੇ। ਤੇ ਆਹ ਆਪਣੀ ਛੱਬੀ ਜੀਰੀ ਆ, ਦੇਖੋ ਤਾਂ ਕਿਵੇਂ ਆ ਬੂਝਾ ਇਹਦਾ। ਹਜੇ ਤੀਜਾ ਰਿਓ ਪਾਉਣਾ ਆਪਾਂ ਇਹਨੂੰ। ਇਹ ਹੁਣ ਮੰਨ ਕੇ ਚੱਲੋ ਅੱਜ ਅੱਜ ਪੂਰੇ ਮਹੀਨੇ ਦੇ ਹੋ ਗਏ ਇਹ। ਇਹਨਾਂ 'ਚ ਗੇੜਾ ਦੇਣਾ, ਕਿਤੇ ਕਿਤੇ ਕੱਖਾਂ ਦਾ ਬੂਝਾ ਜਿਹਾ ਹੈਗਾ ਮਾੜਾ ਮੋਟਾ। ਆਹ ਇੱਕ ਸੌ ਦਸ ਆ, ਇਹ ਉਨੀ ਨਹੀਂ ਪਾੜਦੀ ਜਿੰਨੀ ਪੂਸ਼ਾ ਤੇ ਜਿਵੇਂ ਛੱਬੀ ਬੂਝਾ ਮਾਰਦੀ ਆ ਨਾ, ਇਹ ਉਹਨਾਂ ਬੂਝਾ ਨਹੀਂ ਮਾਰਦੀਆਂ ਹੈਗੀਆਂ ਜੀਰੀਆਂ ਇੱਕ ਸੌ ਦਸ ਆ ਜਿਹੜੀ। ਆਪਾਂ ਦੋ ਰਿਓ ਪਾਤੇ ਇਹਨੂੰ ਤੇ ਬੂਝਾ ਸੋਹਣਾ ਕਰਿਆ ਹੈ। ਦੇਖੋ ਜਣੀ ਦੇਖੋ ਇਹਨੂੰ ਪਾਇਆ ਹੋਇਆ। ਪਹਿਲਾ ਯੂਰੀਏ ਨਾਲ ਆਪਾਂ ਪਾਈ ਸੀ ਜਿੰਕ, ਤੇ ਉਸ ਤੋਂ ਬਾਅਦ ਮੰਨ ਲਓ ਪਹਿਲਾ ਯੂਰੀਆ ਆਪਾਂ ਪਾਤਾ ਸੀ ਜਿੱਦਣ ਚੌਲ ਲਾਏ ਨੇ ਉਸੇ ਸੇਮ ਡੇ ਆਪਾਂ ਰਿਜ਼ਲਟ ਦੇਖਣਾ ਸੀਗਾ ਵੀ ਕੀ ਫਰਕ ਪੈਂਦਾ ਇਹ ਚੀਜ਼ ਨਾਲ, ਤੇ ਰਿਜ਼ਲਟ ਸੋਹਣਾ। ਜਿਹੜਾ ਲੋਕ ਥੱਲੇ ਪਾਉਂਦੇ ਆ ਉਹ ਤਾਂ ਮੰਨ ਲਓ ਥੱਲੇ ਹੀ ਚਲੇ ਜਾਂਦਾ। ਆਪਾਂ ਉਹ ਵੀ ਕਰਕੇ ਦੇਖਿਆ ਸੀ ਇੱਕ ਕਿਆਰੇ 'ਚ, ਜਿਵੇਂ ਆਪਾਂ ਹੇਠਾਂ ਪਾਇਆ ਸੀ ਤਿੰਨ ਕੁ ਵਿੱਘੇ ਥਾਂ, ਤਿੰਨ ਕੁ ਵਿੱਘੇ ਦਾ ਕਿਆਰਾ ਸੀ, ਉਹਦੇ ਵਿੱਚ ਅੱਧਾ ਥੈਲਾ ਪਾਇਆ ਸੀ ਹੇਠਾਂ। ਮੈਨੂੰ ਤਾਂ ਕੋਈ ਬਾਹਲਾ ਫਰਕ ਨਹੀਂ ਲੱਗਿਆ। ਜਿਹੜੇ ਚੌਲਾਂ ਦੇ ਵਿੱਚ ਚੌਲ ਲਾ ਕੇ ਜਦੀ ਉਸੇ ਦਿਨ ਹੀ ਰਿਓ ਪਾਤਾ, ਉਹਨਾਂ 'ਚ ਅਜੇ ਫਰਕ ਸੋਹਣਾ ਸੀ, ਉਹ ਸੋਹਣੇ ਤੁਰੇ ਨੇ ਉਹ। ਤੇ ਬਾਕੀ ਇਹਨਾਂ ਨੂੰ ਹੁਣ ਮੰਨ ਲਓ ਅੱਜ ਮਹੀਨੇ ਦੇ ਹੋ ਗਏ, ਤੀਆ ਰਿਓ ਅੱਜ ਪਾ ਦੇਣਾ ਆਪਾਂ। ਤਿੰਨੇ ਹੀ ਰਿਓ ਪਾਉਂਦੇ, ਚੌਥਾ ਰਿਓ ਨਹੀਂ ਪਾਉਂਦੇ। ਪਹਿਲਾ ਰਿਓ ਸੇਮ ਦਿਨ ਹੀ ਪਾਤਾ ਸੀ ਜਿੱਦਣ ਲਾਏ ਸੀ, ਦੂਜਾ ਰਿਓ ਪਾਇਆ ਸਹੀ ਤੇਰਾਂ ਕਿ ਚੌਦਾਂ ਦਿਨਾਂ ਬਾਅਦ। ਤੇ ਛੱਬੀ ਜੀਰੀ ਆ ਆਪਣੀ ਇਹ। ਇਹ ਬੂਝਾ ਚੈੱਕ ਕਰੋ, ਦੇਖੋ ਦੇਖੋ ਕਿੱਡੇ ਕਿੱਡੇ ਕਿੰਨਾ ਕਿੰਨਾ ਫਲਾਰ ਹੈ ਇਹਨਾਂ ਦਾ। ਪਾਣੀ ਆਪਣੇ ਕਿਆਰਿਆਂ ਨੂੰ ਕੁਦਰਤੀ ਉਦਾਂ ਹੀ ਸੁੱਕ ਸੁੱਕ ਕੇ ਲੱਗਦਾ, ਮੋਟਰ ਤੇ ਜਗ੍ਹਾ ਵੱਧ ਆ ਤੇ ਵਾਰੀ ਆਉਂਦੀ ਆ ਪੰਜਵੇਂ ਦਿਨ ਛੇਵੇਂ ਦਿਨ ਕਿਆਰਿਆਂ ਦੀ, ਜਾਨੂੰ ਸਮਝ ਲਓ ਪਹਿਲਾਂ ਵਾਲਾ ਪਾਣੀ ਪੀ ਕੇ ਜਮਾਂ ਹੀ ਵਿਹਲੇ ਹੋ ਜਾਂਦੇ ਆ। ਆਹ ਦੇਖ ਲਓ ਖਾਲ ਵੀ ਰੰਗ ਬਦਲਣ ਲੱਗ ਗਿਆ, ਤਾਂ ਕਰਕੇ ਵਾਰੀ ਉਸ ਹਿਸਾਬ ਨਾਲ ਹੀ ਆਉਂਦੀ ਆ। ਉੱਲੀ ਆਲੀ ਵਾਲੀ ਦਵਾਈ ਤਾਂ ਆਪਾਂ ਕਦੇ ਪਾਈ ਨਹੀਂ ਹੈਗੀ, ਪਹਿਲਾਂ ਪਾਉਂਦੇ ਹੁੰਦੇ ਸੀ, ਹੁਣ ਮੈਨੂੰ ਲੱਗਦਾ ਤਿੰਨ ਜਾਂ ਚਾਰ ਸਾਲ ਹੋ ਚੁੱਕੇ ਆਪਾਂ ਨੂੰ ਉੱਲੀ ਵਾਲੀ ਦਵਾਈ ਵੀ ਨਹੀਂ ਪਾਉਂਦੇ। ਕਲੋਰੋਵੈਕ ਦੀ ਪਹਿਲੀ ਵਾਰੀ ਤਾਂ ਪਾਈ ਸੀਗੀ, ਉਹ ਵੀ ਆਹੀ ਪਛੇਤੇ ਚੌਲਾਂ ਨੂੰ, ਉਹ ਬੂਝੇ ਸੁੱਕਣ ਲੱਗ ਗਏ ਸੀ ਵਿੱਚ, ਕਿ ਪਾਣੀ ਘੱਟ ਰਹਿੰਦਾ ਸੀ, ਸਿਉਂਕ ਪੈਣ ਲੱਗ ਗਈ ਸਾਈਡਾਂ ਤੇ। ਜਿੱਦਣ ਦੀ ਕਲੋਰੋ ਪਾਈ ਆ ਸਾਰੇ ਬੂਝੇ ਸਹੀ ਹੋ ਗਏ। ਤੇ ਨਾ ਆਪਾਂ ਕਦੇ ਪਦਾਨ ਪਾਈ ਆ। ਅੱਗੇ ਦੋ ਯੂਰੀਏ ਪਾਉਂਦੇ ਸੀ ਆਪਾਂ, ਹੁਣ ਮੰਨ ਲਓ ਤਿੰਨ ਯੂਰੀਏ ਲਾ ਦਈਦੇ ਆ। ਤੇ ਜਾਣੀ ਪਹਿਲਾ ਪੂਰਾ ਫੁੱਲ ਥੈਲਾ, ਦੂਜਾ ਤੇ ਤੀਜਾ ਰਿਓ ਪੌਣਾ ਪੌਣਾ ਥੈਲਾ, ਬਸ ਇੰਨੇ ਯੂਰੀਆ ਪਾਉਂਦੇ ਆ। ਇਸ ਤੋਂ ਵੱਧ ਆਪਾਂ ਕਦੇ ਯੂਰੀਆ ਨਹੀਂ ਪਾਇਆ। ਤੇ ਝਾੜ ਵੀ ਚਲੋ ਵਧੀਆ ਆਮ ਲੋਕਾਂ ਨਾਲ ਰਲਦਾ ਮਿਲਦਾ ਜਿਹਾ ਹੋ ਜਾਂਦਾ। ਬਾਕੀ ਝਾੜ ਪਰਮਾਤਮਾ ਹੱਥ ਆ, ਜੋ ਆਪਣੇ ਲਿਖਿਆ ਕਰਮਾਂ 'ਚ। ਹੁਣ ਇੱਥੇ ਬਥੇਰੇ ਬੰਦੇ ਨੇ ਹਰੇਕ ਰਿਓ ਨਾਲ ਹੀ ਕੋਈ ਨਾ ਕੋਈ ਮਿਲਾ ਕੇ ਪਾਉਂਦੇ ਆ, ਉਹ ਚੀਜ਼ ਦਾ ਸਬਰ ਤਾਂ ਹੈ ਹੀ ਨਹੀਂ ਹੈਗਾ। ਆਹ ਜੀਰੀ ਵੀ ਆਪਣੀ ਅੱਜ ਮੰਨ ਲਓ ਤੇਤੀ ਕੁ ਦਿਨ ਦੀ ਹੋ ਗਈ। ਇੱਧਰ ਬੰਦੇ ਲਾਏ ਨੇ ਵਿੱਚ ਗੇੜਾ ਦੇਣ। ਆਹ ਜਿਹੜਾ ਮੈਂ ਤੁਹਾਨੂੰ ਕਹਿੰਦਾ ਸੀ ਨਾ ਬੂਝੇ ਸੁੱਕਦੇ ਸੀਗੇ, ਆ ਨਵਾਂ ਕਿਆਰਾ ਸੀ ਇਹ। ਇਹ ਮੰਨ ਲਓ ਪਿਛਲੇ ਸਾਲ ਵੀ ਚੌਲ ਸੀ, ਐਤਕੀ ਕੱਦੂ ਵੀ ਇਹਦਾ ਦੋ ਵਾਰੀ ਕਰਿਆ, ਇਹ 'ਚ ਪਾਣੀ ਨਹੀਂ ਖੜਿਆ। ਇਹ ਪਹਿਲਾਂ ਪੱਠੇ ਪੁੱਠੇ ਹੁੰਦੇ ਸੀ ਇਹ। ਐਤਕੀ ਪਿਛਲੇ ਸਾਲ ਵੀ ਜਾਣੀ ਚੌਲ ਲਾਈ, ਪਿਛਲੇ ਸਾਲ ਆਪਾਂ ਕੱਦੂ ਇੱਕ ਵਾਰੀ ਕਰਿਆ ਸੀ, ਪਰ ਇਹ 'ਚ ਪਿਛਲੇ ਸਾਲ ਪਾਣੀ ਨਹੀਂ ਖੜਿਆ। ਮੈਨੂੰ ਬੰਦੇ ਕਹਿੰਦੇ ਵੀ ਕੱਦੂ ਦੋ ਵਾਰੀ ਕਰਿਓ। ਆਪਾਂ ਜਿਵੇਂ ਇੱਕ ਵਾਰੀ ਕੱਦੂ ਕਰਕੇ ਇੱਕ ਦਿਨ ਛੱਡ ਕੇ ਫਿਰ ਕੱਦੂ ਕਰਤਾ, ਪਾਣੀ ਫੇਰ ਨਹੀਂ ਖੜਿਆ। ਇਹਦੀ ਵਜ੍ਹਾ ਨਾਲ ਕਲੋਰੋ ਪਾਈ ਸੀ ਆਪਾਂ ਵਿੱਚ। ਆ ਦੇਖੋ ਨਾ, ਆਹ ਦੇਖੋ ਕਿੰਨੇ ਬੂਝੇ ਸੁੱਕੇ ਹੋਏ ਨੇ। ਜਦੋਂ ਤੋਂ ਆਪਾਂ ਕਲੋਰੋ ਪਾਤੀ, ਮੁੜ ਕੇ ਫੇਰ ਨਹੀਂ ਕੋਈ ਬੂਝਾ ਸੁੱਕਿਆ ਦੁਬਾਰਾ, ਐਨ ਸਾਰਾ ਸਹੀ ਰਿਹਾ। ਇਹ 'ਚ ਇੱਕ ਤਾਂ ਕੱਖ ਬਹੁਤ ਹੋਏ ਨੇ ਕਿ ਪਾਣੀ ਨਾ ਖੜਨੇ ਕਾਰਨ ਇਹਨੇ ਵੱਟ ਵੀ ਭਰਤੀ ਨਾਲ ਨਾਲ। ਆ ਦੇਖੋ ਹੁਣ ਸਾਫ਼ ਕਰਾਇਆ ਸਾਰਾ ਇਹ। ਇਹ ਜਾਣੀ ਇੰਨਾ ਕਾ ਇਹ ਜਿੰਨੇ ਦੇਖਣ ਨੂੰ ਚੌਲ ਜਾਣੀ ਮੂੰਹ ਜੇ ਨਹੀਂ ਲੱਗਦੇ, ਓਨਾ ਝਾੜ ਸੋਹਣਾ। ਪਿਛਲੀ ਸਾਲ ਵੀ ਵਧੀਆ ਹੋ ਗਏ ਸੀ। ਜਾਣੀ ਜਿੰਨੀ ਇਹਨੂੰ ਮੰਨ ਲਓ ਦਾਣਾ ਪਿਆ ਸੀ, ਕੋਈ ਦਾਣਾ ਇਹੋ ਜਿਹਾ ਨਹੀਂ ਸੀ ਜਿਹੜਾ ਵਿੱਚ ਫੋਕ ਹੋਊ, ਐਨ ਪੂਰਾ ਵਧੀਆ ਠੋਸ ਸੀਗਾ। ਆਹ ਵੀ ਜੀਰੀ ਆਪਣੀ ਇੱਕ ਸੌ ਦਸ ਹੀ ਆ, ਇਹਨੂੰ ਵੀ ਅੱਜ ਤੀਜਾ ਰਿਓ ਅੱਜ ਪਾਉਣਾ, ਮੰਨ ਲਓ ਤੇਤੀਵਾਂ ਦਿਨ ਅੱਜ ਇਹਦਾ। ਆਹ ਲੰਬੜਦਾਰ ਦੇ ਚੌਲ ਆ, ਤਿੰਨ ਵਾਰੀ ਮਾਲ ਪਿਆ ਹੈ ਇਹਨਾਂ ਨੂੰ। ਦੇਖ ਲਓ ਕਿੰਨਾ ਕਿੱਡੇ ਕੁ ਭਾਰੇ ਆ ਇਹ। ਇੱਥੇ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਜੁੜੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਦੋ ਦਿਨ ਬਾਅਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।